ਤੇ ਆਪਾਂ ਕਿਉਂ ਨਾ ਪੰਜਾਬ ਦੀਆਂ ਜੇਲ੍ਹਾਂ ਬਾਰੇ ਆਪਾਂ ਗੱਲ ਕਰ ਲਈਏ। ਅਗਲੀ ਖਬਰ ਜਿਹੜੀ ਆ, ਉਹ DGP ਸਾਹਿਬ ਗੋਲ-ਗੋਲ ਜਿਹੀਆਂ ਗੱਲਾਂ ਕਰਕੇ ਜਵਾਬ ਦੇ ਰਹੇ ਆ। ਹਾਈ ਕੋਰਟ ਨੇ ਪੁੱਛਿਆ ਕਿ ਭਾਈ ਇਦਾਂ ਕਿਉਂ ਹੋ ਰਿਹਾ ਲਾਰੈਂਸ ਵਾਲੀ ਇੰਟਰਵਿਊ ਦੇ ਵਿੱਚ, ਹਨਾ? ਇਹਦੇ 'ਚ ਕੀ ਮਾਮਲਾ ਹੈ ਹੁਣ ਪੂਰਾ? ਇਹ ਦੁਬਾਰਾ ਫਿਰ ਕਿਉਂ DGP ਸਾਹਿਬ ਨੂੰ ਜਵਾਬ ਦੇਣੇ ਪੈ ਰਹੇ ਆ?
ਵੇਖੋ, DGP ਜਿਹੜਾ ਹੁੰਦਾ ਪੁਲਿਸ ਦਾ ਮੁਖੀ ਹੁੰਦਾ।
ਜੀ।
ਹਾਈ ਕੋਰਟ ਹੈ, ਹਾਈ ਕੋਰਟ ਮੁਖੀ ਨੂੰ ਸੱਦੇਗਾ ਨਾ।
ਬਿਲਕੁਲ।
ਜਦੋਂ ਪਿੰਡ 'ਚ ਪੰਚਾਇਤ ਹੋਵੇ, ਕੋਈ ਤੁਹਾਡੇ ਵਰਗੇ ਦਾ ਲਾਂਭਾ ਹੋਵੇ, ਤੇ ਉਹ ਘਰ 'ਚ ਮੁਖੀ ਨੂੰ ਸੱਦਦੇ ਹੁੰਦੇ ਕਿ ਆਓ ਜੀ ਮਾੜਾ ਜਿਹਾ ਪੰਚਾਇਤ 'ਚ ਆਓ।
ਬਿਲਕੁਲ ਜੀ, ਬਿਲਕੁਲ।
ਤੁਹਾਡੇ ਵਰਗਾ ਬਾਅਦ 'ਚ ਆਉਂਦਾ ਹੁੰਦਾ, ਪਹਿਲਾਂ ਮੁਖੀ ਆਉਂਦਾ।
ਪਹਿਲਾਂ ਮੁਖੀ ਆਉਂਦਾ ਜੀ।
ਹੁਣ ਗੱਲ ਇਹ ਆ ਕਿ ਇਸ ਮਾਮਲੇ ਦੇ ਵਿੱਚ ਨਾ ਸਰਕਾਰ ਨੇ ਆਪਣਾ, ਮੈਂ ਕਹੂੰਗਾ ਕਿ ਬਹੁਤ ਹੀ ਜ਼ਿਆਦਾ ਜਲੂਸ ਕਢਵਾਇਆ।
ਬਿਲਕੁਲ ਜੀ, ਕੋਈ ਸ਼ੱਕ ਨਹੀਂ।
ਪਹਿਲਾਂ ਪਰਦਾ ਪਾਇਆ, ਪਰਦਾ ਚੁੱਕਿਆ ਗਿਆ,
ਚੁੱਕਿਆ ਗਿਆ, ਜ਼ਾਹਰ ਹੋ ਗਿਆ ਸਾਰਾ ਕੁਝ।
ਆਹ ਜ਼ਾਹਰਾ ਤੌਰ ਤੇ ਕਹਿ ਲਓ ਕਿ ਫੜੇ ਗਏ।
ਜੀ।
ਫਿਰ ਅਸੀਂ ਜੀ ਕਾਰਵਾਈ ਕਰਾਂਗੇ, ਕਾਰਵਾਈ ਦੇ ਨਾਮ ਤੇ ਅੜ ਗਏ। DGP ਸਾਹਿਬ ਨੂੰ ਜਦੋਂ ਕੱਲ ਸੁਣਵਾਈ ਹੋਈ ਤੇ 2 ਵਜੇ ਤੋਂ ਬਾਅਦ ਬੁਲਾਇਆ ਗਿਆ। 2 ਵਜੇ ਲੰਚ ਟਾਈਮ ਖਤਮ ਹੁੰਦਾ ਹੈ। ਕਿਹਾ ਕਿ ਤੁਰੰਤ ਜੁੜੋ ਤੁਸੀਂ। ਉਧਰੋਂ ਰਾਜਸਥਾਨ ਵਾਲੇ ਏਜੀ ਜੁੜੇ ਸੀ।
ਜੀ।
ਉਹ ਕਹਿੰਦੇ ਜੀ ਤੁਸੀਂ ਵਹਿੰਦੇ ਰਹੋ, ਜਿਵੇਂ ਹੀ FIR ਸਾਡੇ ਕੋਲ ਆ ਜਾਣੀ ਅਸੀਂ ਨਾਲ ਦੀ ਨਾਲ ਕਾਰਵਾਈ ਪਾ ਦਿਆਂਗੇ। ਜੇ ਸਾਡੀ ਜੇਲ੍ਹ ਦੇ ਵਿੱਚ ਇਹ ਇੰਟਰਵਿਊ ਹੋਈ ਸਾਬਤ ਹੋ ਗਈ ਆ ਤਾਂ ਕੋਈ ਗੱਲ ਨਹੀਂ, ਅਸੀਂ ਚੌਂਟੇ ਚੱਕ ਦੇਣੇ ਆ।
ਬਾਤ ਜੀ। ਹੂੰ ਹੂੰ ਜੀ।
ਹੁਣ ਸਾਡੇ ਪੰਜਾਬ ਦੇ DGP ਨੂੰ ਪੁੱਛਿਆ ਕਿ ਬਈ ਤੁਸੀਂ ਤੇ ਕਹਿੰਦੇ ਸੋ ਕਿ ਦੇਖੋ ਜੀ ਇੰਟਰਵਿਊ ਇੱਥੇ ਪੰਜਾਬ 'ਚ ਹੋਈ ਨਹੀਂ। DGP ਨੇ ਗੱਲ ਦੀ ਜਲੇਬੀ ਬਣਾ ਕੇ ਜਿਹੜੀ ਹੈ ਉਹ ਛੱਡੀ। ਕਹਿੰਦੇ ਜੀ ਅਸੀਂ ਤੇ ਬਠਿੰਡੇ ਦਾ ਆਖਿਆ ਸੀ ਕਿ ਵੀ ਬਠਿੰਡੇ ਨਹੀਂ ਹੋਈ।
ਜੀ। ਹਾਂ, ਗੱਲ ਬਦਲਤੀ।
ਕਮਾਲ ਦੀ ਗੱਲ ਹੈ ਕਮਾਲ ਦੀ ਗੱਲ ਹੈ ਕਿ ਉਹ ਜਿਵੇਂ ਇੱਕ ਨਾ ਗੁਰਦਾਸ ਮਾਨ ਦਾ ਗੀਤ ਸੀਗਾ, ਪੈਰ ਤੇ ਮੁੱਕਰ ਗਿਆ ਦੋ ਘੁੱਟ ਪੀ ਕੇ ਦਾਰੂ।
ਜੀ, ਬਿਲਕੁਲ ਬਿਲਕੁਲ।
ਮਤਲਬ ਕਿ DGP ਸਾਹਿਬ ਪੈਰ ਤੇ ਘੁੰਮ ਗਏ। ਗੱਲ ਦਾ ਕਹਿ ਲਓ ਕਿ ਜਲੇਬ ਕੱਢਤਾ ਕਿ ਨਹੀਂ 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 ਜੀ, ਅਸੀਂ ਤੇ ਬਠਿੰਡੇ ਦਾ ਕਿਹਾ ਸੀ, ਬਠਿੰਡੇ ਜੇਲ੍ਹ ਦੀ ਇੰਟਰਵਿਊ ਨਹੀਂ, ਹੋਰ ਕਿਤੇ ਹੋ ਗਈ ਤਾਂ ਹੁਣ ਕੀ ਕਰੀਏ।
ਜੀ। ਤੁਸੀਂ ਸਹੀ ਨਹੀਂ ਸੁਣਿਆ, ਤੁਸੀਂ ਸਹੀ ਨਹੀਂ ਸੁਣਿਆ ਹੈ ਵੀ ਹੋਈ ਤਾਂ ਇੱਥੇ ਹੀ ਹੈ ਪਰ ਬਠਿੰਡੇ ਨਹੀਂ ਹੋਈ, ਬਸ ਇਸ ਤਰ੍ਹਾਂ ਕਿਹਾ ਸੀ।
ਬਿਲਕੁਲ। ਤੇ ਫਿਰ ਉਹਨਾਂ ਆਖਿਆ ਕਿ ਗੱਲ ਸੁਣੋ, ਕਾਰਵਾਈ ਕੀ ਹੋਈ ਆ?
ਜੀ।
ਕਾਰਵਾਈ ਜੀ ਕਰ ਰਹੇ ਆ, ਕਰ ਰਹੇ ਆ, ਕਰ ਰਹੇ ਆ। ਉਹਨਾਂ ਆਖਿਆ ਕਿ ਜਿਹੜੀ ਸੁਪਰਵਿਜ਼ਨ ਸੀਗੀ ਇਸ ਮਾਮਲੇ 'ਚ
ਜੀ।
ਉਹ ਸੀ SSP ਦੀ, ਯਾਨੀ ਹੁਣ ਖਰੜ ਪੈਂਦਾ ਮੋਹਾਲੀ 'ਚ,
ਜੀ।
CIA staff Kharar ਦੇ ਵਿੱਚ ਇੰਟਰਵਿਊ ਰਿਕਾਰਡ ਹੁੰਦਾ, ਇਹ ਰਿਕਾਰਡ ਸੀਗਾ ਨਾ, ਰਿਕਾਰਡਡ ਸੀਗਾ, ਉੱਥੇ ਹੁੰਦਾ ਰਿਕਾਰਡ।
ਜੀ, ਰਿਕਾਰਡਡ ਸੀਗਾ ਬਿਲਕੁਲ।
ਜੇਲ੍ਹ ਦੇ ਵਿੱਚ ਉਹ ਸਾਰਾ ਫਿਲਮਾਇਆ ਜਾਂਦਾ, ਯਾਨੀ ਹਵਾਲਾਤ ਕਹਿ ਲਓ।
ਜੀ, ਹੂੰ ਹੂੰ ਹੂੰ
ਬਈ ਤੁਸੀਂ ਇਹ ਦੱਸੋ ਕਿ ਜਿਹੜਾ ਸੁਪਰਵਾਈਜ਼ਰ ਹੈ, ਜਿਹੜੀ ਮੁੱਖ ਤੌਰ ਤੇ ਨਿਗਰਾਨੀ ਬਣਦੀ ਆ, ਉਹ ਜਿਹੜਾ ਮੁਖੀ ਆ, ਜ਼ਿਲ੍ਹਾ ਪੁਲਿਸ ਮੁਖੀ ਆ, ਕਿ ਬਈ ਉਹਦੇ ਤੇ ਕੀ ਕਾਰਵਾਈ ਕਰੋਗੇ?
ਹੂੰ ਜੀ,
ਹੇਠਲਿਆਂ ਤੇ ਕਾਰਵਾਈ ਤੁਸੀਂ ਕਰਕੇ ਛੱਡ ਦਿਓ, ਤੇ ਜਿਹੜਾ ਬੰਦਾ ਮੁੱਖ ਤੌਰ ਤੇ ਨਿਗਰਾਨ ਹੈ, ਸਾਰੀਆਂ ਚੀਜ਼ਾਂ ਨੂੰ ਵੇਖਣ ਘੋਖਣ ਵਾਲਾ ਹੈ, ਤਾਂ ਬਈ ਉਹਦੀ ਜ਼ਿੰਮੇਵਾਰੀ ਕੀ ਤੈਅ ਕਰੋ?
ਹਾਂ, ਉੱਥੇ ਬੈਠੇ ਆ ਜੀ। ਹੂੰ ਉਹਦੀ ਜ਼ਿੰਮੇਵਾਰੀ, ਬਿਲਕੁਲ।
ਇੱਥੇ ਵੀ ਪੰਜਾਬ ਪੁਲਿਸ ਫਸਦੀ ਪਈ ਹੈ।
ਜੀ।
ਇਹਨਾਂ ਨੇ ਤੇ ਜਿਹੜਾ ਪਰਚਾ ਕੱਟਿਆ ਹੈ, ਉਹ ਪਰਚਾ ਹੀ ਐਸਪੀ, ਡੀਐਸਪੀ, ਇੰਸਪੈਕਟਰ ਇਹੋ ਜਿਹੇ ਰੈਂਕ ਤੇ ਕੱਟਿਆ।
ਹੂੰ
ਉਹਨਾਂ ਦੇ ਵਿੱਚੋਂ ਵੀ ਇੱਕ ਜਿਹੜਾ ਨਾਮਜ਼ਦ ਆ, ਉਹ ਕਹਿੰਦੇ ਇੰਡੀਆ ਛੱਡ ਚੁੱਕਾ ਹੈ।
ਜੀ, ਹੂੰ
ਦੂਜਿਆਂ ਤੇ ਕਾਰਵਾਈ ਹੁਣ ਇਹਨਾਂ ਨੇ ਜਾ ਕੇ ਅਗਲੀ ਵਾਰੀ ਦੱਸਣੀ ਹੈ ਕਿ ਕੀ ਕੀਤੀ ਆ, ਕੀ ਉਹਨਾਂ ਤੇ ਕੋਈ ਟਰਾਇਲ ਚਲਾਉਣਗੇ ਜਾਂ ਕਹਿਣਗੇ ਕਿ ਇੱਥੋਂ ਜੀ ਉਹਨੂੰ ਚੱਕ ਕੇ ਬਦਲ ਕੇ ਇੱਧਰ ਘੱਲ ਦਿੱਤਾ, ਉੱਧਰ ਘਲਾ ਦਿੱਤਾ।
ਜੀ।
ਪਿਛਲੀ ਵਾਰੀ ਤੇ ਇਹਨਾਂ ਨੇ ਇਹ ਕਹਿ ਦਿੱਤਾ ਸੀਗਾ ਕਿ ਦੇਖੋ ਜੀ, ਉਹ ਜਿਹੜਾ ਪੱਤਰਕਾਰ ਆ ਉਹ ਚਲਾ ਗਿਆ ਸੁਪਰੀਮ ਕੋਰਟ 'ਚ, ਤੇ ਸੁਪਰੀਮ ਕੋਰਟ ਨੇ ਤੇ ਕਿਤੇ ਵੀ ਸਟੇ ਨਹੀਂ ਕੀਤਾ ਕਿ ਤੁਸੀਂ ਵਿਭਾਗੀ ਕਾਰਵਾਈ ਨਹੀਂ ਕਰਨੀ ਜਾਂ ਤੁਸੀਂ ਕ੍ਰਿਮੀਨਲ ਆਫੈਂਸ ਵਾਸਤੇ ਕੋਈ ਕਾਰਵਾਈ ਨਹੀਂ ਕਰਨੀ।
ਹੂੰ ਬਿਲਕੁਲ, ਹਾਂ ਵੀ ਤੁਸੀਂ ਉਨੀ ਦੇਰ ਤੱਕ ਤੁਸੀਂ ਚੁੱਪ ਬੈਠੇ ਰਹੋ।
ਉਹ ਤਾਂ ਪੱਤਰਕਾਰ ਆਪਦੀ ਜੋ ਵੀ ਕਹਾਣੀ ਹੈ ਉਹਨੂੰ ਮਤਲਬ ਕਿ ਜਸਟੀਫਾਈਬਲ ਕਰਨ ਵਾਸਤੇ ਜਾਂ ਆਪ ਬਚਣ ਵਾਸਤੇ ਗਿਆ।
ਜੀ, ਬਿਲਕੁਲ ਬਿਲਕੁਲ।
ਤੁਹਾਡੇ ਮਹਿਕਮੇ ਦੀ ਕਾਰਵਾਈ ਨੂੰ ਉਹਨੇ ਕਿੱਥੇ ਰੋਕਿਆ ਬਈ?
ਹੂੰ
ਇਹ ਸਾਰਾ ਕੁਝ ਜਿਹੜਾ ਹੈ ਨਾ, ਇਹ ਗੱਲ ਜਿਹੜੀ ਹੈ ਉਹ ਬੜੀ ਹੈਰਾਨ ਕਰਦੀ ਹੈ ਸਾਹਿਬ, ਬਹੁਤ ਹੈਰਾਨ ਕਰਦੀ ਹੈ ਕਿ ਅੱਜ ਤੱਕ ਇਹਨਾਂ ਨੇ ਤੇ ਨਾਮ ਹੀ ਨਸ਼ਰ ਨਹੀਂ ਕੀਤੇ ਕਿ ਕਿਹੜੇ ਕਿਹੜੇ ਪੁਲਿਸ ਅਫਸਰ ਨੂੰ ਤੁਸੀਂ ਕਟਹਿਰੇ 'ਚ ਖੜਾ ਕੀਤਾ।
ਜੀ ਬਿਲਕੁਲ। ਹੂੰ ਬਿਲਕੁਲ ਜੀ।
ਸੋ ਇਸ ਵਾਸਤੇ ਉੱਥੇ ਇਹਨਾਂ ਨੇ ਹੁਣ ਕਿਹਾ ਕਿ ਦਸੰਬਰ ਤੱਕ ਦਾ ਸਾਨੂੰ ਸਮਾਂ ਦੇ ਦਿਓ, ਜੈਮਰ ਜੁਮਰ ਲਾ ਕੇ ਕੰਮ ਅਸੀਂ ਸਿੱਕੇਬੰਦ ਕਰ ਦੇਣਾ।
ਹੂੰ ਆਹੋ, ਪਹਿਲਾਂ ਇਸ ਗੱਲ 'ਚ ਵੀ ਨਿਕਲ ਗਏ ਕਿ ਭਾਈ ਫੰਡ ਹੀ ਹੈ ਨਹੀਂ ਸੀ, ਅਸੀਂ ਹੁਣ ਕੀ ਕਰੀਏ, ਲਾਉਣ ਤੇ ਲੱਗੇ ਸੀ।
ਨਹੀਂ ਹੁਣ ਫੰਡ ਕਹਿੰਦੇ ਕੋਈ ਨਹੀਂ ਕਰ ਲਾਂਗੇ, ਇੰਤਜ਼ਾਮ ਕਰ ਲਾਂਗੇ, ਇੰਤਜ਼ਾਮਾਤ ਹੋ ਜਾਣਗੇ।
ਹੂੰ
ਉਸ ਤੋਂ ਬਾਅਦ ਦਸੰਬਰ ਤੱਕ ਮਤਲਬ ਕਿ ਜਿਵੇਂ ਲੋਕਾਂ ਦੀ ਕੁਲਫੀ ਜੰਮੀ ਹੁੰਦੀ ਆ ਕਿ ਐ ਸਾਰਾ ਜਿਹੜਾ ਇਹ ਕੰਮ ਹੈ ਨਾ ਜੋ ਚੱਲਦਾ, ਇਹਨੂੰ ਫਰੀਜ਼ ਕਰ ਦਿਆਂਗੇ।
ਜੀ। ਹੂੰ ਬਿਲਕੁਲ।
ਤਾਂ ਹੁਣ ਦੇਖੋ ਦਸੰਬਰ ਵੀ ਆ ਜਾਣਾ, ਦਸੰਬਰ 'ਚ ਕਿਹੜਾ ਗੋਡੇ ਰਹੇ ਨੇ, ਆਇਆ ਲਓ ਦਸੰਬਰ ਵੀ।
ਹੂੰ ਜੀ ਜੀ ਜੀ।
ਸਾਨੂੰ ਤੇ ਵੈਸੇ 10-11 ਸਾਲ ਹੋ ਗਏ ਆ ਇਹੀ ਚੱਕਰ ਚੁੰਡਾ ਸੁਣਦੇ ਆ।
ਕਈ ਦਸੰਬਰ ਆ ਗਏ।
ਇੱਕ ਵਾਰੀ ਹਾਈ ਕੋਰਟ ਨੇ ਕਿਹਾ, ਕਹਿੰਦੇ ਜੀ ਕਿ ਅਸੀਂ 2G ਤੇ 3G ਵਾਲੇ ਜੈਮਰ ਲਾਏ ਹੋਏ ਆ।
ਹੂੰ ਚੱਲੀ 5G ਜਾਂਦਾ ਹੋਣਾ
ਉਹ ਹਾਈ ਕੋਰਟ ਨਹੀਂ, ਉਦੋਂ 5G ਨਹੀਂ ਸੀ ਆਇਆ, 4G ਸੀ।
ਤੇ ਫਿਰ 4 3 ਤਾਂ ਫਿਰ ਹੋਣਾ।
ਉਹ ਹਾਈ ਕੋਰਟ ਵਾਲੇ ਜੱਜ ਸਾਹਿਬ ਕਹਿੰਦੇ ਕਿ ਤੁਹਾਡੇ ਨਾਲ ਤੇ ਫਿਰ ਕੈਦੀ ਇੱਕ ਜਨਰੇਸ਼ਨ ਅੱਗੇ ਫਿਰਦੇ ਆ, ਵੀ ਉਹ ਤਾਂ 4G ਇਸਤੇਮਾਲ ਕਰਦੇ ਆ, ਤੁਸੀਂ ਕਹਿੰਦੇ ਕਿ ਸਾਡੇ ਜੈਮਰ ਜੀ ਲੱਗੇ ਹੋਏ ਆ, 2G 3G ਹੈਗੇ ਆ।
ਹੂੰ ਜੀ।
ਤੇ ਉਹ ਕਮਾਲ ਦੀ ਗੱਲ ਹੈ ਕਿ ਹੁਣ ਜਿਵੇਂ ਤੁਸੀਂ ਕਿਹਾ ਕਿ 5G ਆ ਗਏ, ਮੈਨੂੰ ਲੱਗਦਾ ਜਦ ਨੂੰ ਇਹਨਾਂ ਨੇ ਇੰਸਟਾਲ ਕਰਨੇ ਆ ਉਦੋਂ ਨੂੰ ਹੋ ਸਕਦਾ ਕਿ 6G ਆ ਜਾਵੇ।
ਹੂੰ। ਜੀ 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 ਜੀ।
ਤਾਂ ਗੱਲ ਇਹ ਆ ਕਿ ਕਹਾਣੀ ਬੜੀ ਖਰਾਬ ਜਿਹੀ ਹੋਈ ਪਈ ਆ। DGP ਵੀ ਸਾਹਿਬ ਵੇਖ ਲਓ ਕਿ ਉਦੋਂ ਬਠਿੰਡਾ ਜੇਲ੍ਹ ਦਾ ਨਾਮ ਲੱਗਾ, ਫਲਾਂ ਫਲਾਂ ਹੋਇਆ, ਕਿਹੋ ਜਿਹੀਆਂ ਗੱਲਾਂ ਕੀਤੀਆਂ, ਤੇ ਹੁਣ ਉੱਥੇ ਗੱਲਾਂ ਗੁੱਲ ਕਹਿੰਦੇ ਨਹੀਂ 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 ਸਾਹਿਬ, ਅਸੀਂ ਪੰਜਾਬ ਦੀ ਗੱਲ ਨਹੀਂ ਸੀ ਕੀਤੀ, ਅਸੀਂ ਤੇ ਬਠਿੰਡੇ ਦੀ ਕੀਤੀ ਸੀ ਕਿ ਵੀਰੇ ਬਠਿੰਡੇ ਨਹੀਂ ਹੋਈ ਇੰਟਰਵਿਊ।
ਹੂੰ ਹੂੰ। ਬਠਿੰਡੇ ਨਹੀਂ ਹੋਈ, ਬਿਲਕੁਲ ਬਿਲਕੁਲ। ਇੱਧਰੋਂ ਕਹਿ ਰਹੇ ਨੇ ਕਿ ਤੇਜ ਜੀ ਕਹਿ ਰਹੇ ਨੇ ਕਿ ਸਰਕਾਰ ਨੂੰ ਆਪਦਾ ਨਾਮ ਬਦਲ ਕੇ ਯੂ ਟਰਨ ਰੱਖ ਲੈਣਾ ਚਾਹੀਦਾ। ਬਿਲਕੁਲ, ਯੂ ਟਰਨ ਮਾਰਨ ਦੇ ਵਿੱਚ ਪੂਰੇ ਮਾਹਰ ਆਏ। ਜਟਵੈਰ ਜੀ ਕਹਿ ਰਹੇ ਨੇ ਕਿ ਗੱਲਬਾਤ ਹੁੰਦੀ ਹੈ ਸੀਆਈਏ ਸਟਾਫ ਨਾਲ, ਕੋਈ ਗੱਲ ਇਸ ਵਿਸ਼ੇ ਤੇ ਕਰਦਾ ਨਹੀਂ, ਕਿਸੇ ਨੇ ਕਰਨੀ ਕੀ ਹੈ, ਹਰੇਕ ਬੰਦਾ ਡਰਦਾ ਆਪਦੇ ਆਪਦੇ ਪਾਲੇ ਤੋਂ।
ਕਾਹਦੇ ਤੇ ਜੀ?
ਇਹਦੇ ਬਾਰੇ, ਇੰਟਰਵਿਊ ਬਾਰੇ ਕੋਈ ਵੀ ਕਹਿੰਦੇ ਸੀਆਈਏ ਸਟਾਫ ਦਾ ਕੋਈ ਬੰਦਾ ਗੱਲ ਨਹੀਂ ਕਰਦਾ।
ਨਹੀਂ ਦੇਖੋ, CIA staff ਦੇ ਵਿੱਚ ਕਿਸੇ ਨੇ ਫੋਨ ਤੇ ਦਿੱਤਾ ਹੈ ਨਾ, ਕਿਸੇ ਨੇ ਸਮਾਂ ਤੇ ਦਿੱਤਾ ਹੈ ਨਾ।
ਜੀ। ਹੂੰ ਹੂੰ।
ਹੁਣ ਛੋਟਾ ਮੁਲਾਜ਼ਮ ਵਿਚਾਰਾ ਕੀ ਕਰੇਗਾ ਉੱਥੇ?
ਬਿਲਕੁਲ ਜੀ।
ਜਦੋਂ ਮੰਨ ਲਓ ਤੁਹਾਡੇ ਸਾਹਮਣੇ DSP ਆ ਕੇ ਖਲੋਤਾ ਹੈ ਤਾਂ ਸੰਤਰੀ ਵਿਚਾਰਾ ਕੀ ਕਰੇਗਾ?
ਕੀ ਕਰੇਗਾ, ਬਿਲਕੁਲ।
ਉਹਨੇ ਆਪਦੇ ਬੱਚੇ ਪਾਲਣੇ ਆ।
ਉਹ ਤਾਂ ਸਲੂਟ ਮਾਰਨਾ ਕਹਿ ਲਓ ਇੱਕ ਤਰ੍ਹਾਂ ਨਾਲ ਕਿ ਭਾਈ ਜਿਹੜਾ ਅਗਲੇ ਵੱਡਿਆਂ ਨੇ ਕਰਨਾ ਉਹ ਕਰੀ ਜਾਣਾ।
ਹਾਂ, ਇਹ ਆ ਕਿ ਕੋਈ ਐਸਾ ਹੋ ਸਕਦਾ ਬਹਾਦਰ ਜਿਹੜਾ ਨੌਕਰੀ ਦੀ ਪਰਵਾਹ ਨਾ ਕਰਦਿਆਂ ਭਿੜ ਜਾਵੇ ਕਿ ਮੈਂ ਐਸਾ ਨਹੀਂ ਹੋਣ ਦਿਆਂਗਾ।
ਹੂੰ। ਜੀ। ਹੂੰ
ਪਰ ਇਹ ਤੇ ਹੁਣ ਬੰਦੇ ਤੇ ਨਿਰਭਰ ਕਰਦਾ ਨਾ ਕਿ ਐਸਾ ਬੰਦਾ, ਉਹ ਕਹਿੰਦੇ ਹੁੰਦੇ ਨਾ ਰਾਈਟ ਟਾਈਮ ਰਾਈਟ ਪਲੇਸ ਤੇ ਜਿਹੜਾ ਹੈ ਨਾ ਬਈ ਉਹ ਬੰਦਾ ਰਾਈਟ ਹੋਵੇ।
ਹੂੰ ਹੂੰ।
ਤਾਂ ਗੱਲ ਇਹ ਆ ਕਿ ਉਹ ਤਾਂ ਹੁਣ ਸਬੱਬ ਤੇ ਹੈ, ਇਤਫਾਕ ਤੇ ਆ।
ਬਿਲਕੁਲ ਬਿਲਕੁਲ। ਜੀ ਜੀ ਬਿਲਕੁਲ।
ਪਰ ਜੇ ਆਪਾਂ ਦੇਖੀਏ ਸਿਸਟਮ ਦੇ ਹਿਸਾਬ ਨਾਲ, ਨਿਜ਼ਾਮ ਦੇ ਹਿਸਾਬ ਨਾਲ, ਤੇ ਬੜੀ ਜ਼ਿਆਦਾ ਮੈਂ ਤੇ ਕਹੂੰਗਾ ਕਿ ਕਮਾਲ ਦੀ ਗੱਲ ਹੈ।
ਹਾਂ, ਇਹ ਤਾਂ ਗੱਲ ਸਿਸਟਮ ਤੋਂ ਸ਼ੁਰੂ ਹੋਈ ਸੀ ਤੇ ਫਿਰ ਇੱਥੇ ਆ ਗਈ।
ਮਾਨ ਸਾਹਿਬ ਦਾ, ਹਾਂ ਜੀ, ਮਾਨ ਸਾਹਿਬ ਦਾ ਤਾਂ ਹੁਣ ਕੀ ਕਹੀਏ, ਜੇਲ੍ਹਾਂ ਦਾ ਮੰਤਰਾਲਾ ਉਹਨਾਂ ਦੇ ਕੋਲ ਆ, ਹੋਮ ਮਿਨਿਸਟਰੀ ਉਹਨਾਂ ਦੇ ਕੋਲ ਆ, ਸਭ ਕੁਝ ਉਹਨਾਂ ਦੇ ਕੋਲ ਆ।
ਜੀ।
ਬਈ ਬਸ ਕਹਾਣੀ ਇਹ ਆ ਕਿ
ਸਿਸਟਮ ਹਿੱਲਿਆ ਹੋਇਆ ਕਹਿ ਦੇ, ਹੁਣ ਤਾਂ ਕਹਿ ਹੀ ਦਿਓ ਕਿ ਸਿਸਟਮ ਹੈ।
ਬਸ ਬੁੱਢਾ ਚੌਧਰੀ ਤੇ ਡੇਰੇ ਦੀ ਰਾਖੀ, ਕਹਾਣੀ ਐਸੀ ਬਣੀ ਪਈ ਆ ਕਿ ਉਹ ਤੇ ਬਸ ਆਪਦੇ ਡੇਰੇ ਦੀ ਰਾਖੀ ਕਰੀ ਜਾਂਦੇ ਆ, ਆਪਦੇ ਪਰਿਵਾਰ ਦੀ।
ਹੂੰ। ਜੀ ਜੀ ਜੀ। ਡੇਰੇ ਦੀ ਰਾਖੀ ਕਰੀ ਜਾਂਦੇ।
ਪਰ ਚਲੋ ਉਹਨਾਂ ਨੇ ਵੀ ਜ਼ਿੰਮੇਵਾਰੀ ਨਿਭਾਉਣੀ, ਬਸ ਉਹੀ ਨਿਭਾਈ ਜਾ ਰਹੇ ਆ।
ਜੀ।
ਪੰਜਾਬ ਦੀ ਜ਼ਿੰਮੇਵਾਰੀ ਨਿਭਾਉਣੀ ਬਾਕੀ ਆ, ਪਰਿਵਾਰ ਦੀ ਨਿਭਾ ਰਹੇ ਆ।
ਬਿਲਕੁਲ।
ਵਿਆਹ ਕਰਵਾ ਲਿਆ, ਚਲੋ ਵਾਹਿਗੁਰੂ ਕਿਰਪਾ ਕਰੇ ਪਰਿਵਾਰ ਤੇ, ਘਰ ਵਸਾ ਲਿਆ ਦੁਬਾਰਾ, ਇੱਕ ਕਹਿ ਲਓ ਕਿ ਪਰੀਆਂ ਵਰਗੀ ਬੇਟੀ ਆ ਗਈ।
ਹੂੰ। ਜੀ ਜੀ। ਹੂੰ ਹੂੰ ਬਿਲਕੁਲ।
ਉੱਥੇ ਤੇ ਸਭ ਕੁਝ ਠੀਕ ਆ ਪਰਿਵਾਰ 'ਚ, ਪਰ ਪੰਜਾਬ 'ਚ ਸਭ ਕੁਝ ਠੀਕ ਨਹੀਂ ਹੈ ਸਰ।
ਜੀ ਜੀ ਜੀ। ਹੂੰ ਹੂੰ ਹੂੰ।
ਤਾਂ ਪਰਿਵਾਰ ਵਾਂਗੂ ਪੰਜਾਬ ਨੂੰ ਵੀ ਸੰਭਾਲ ਲੈਣ ਤੇ ਬਿਹਤਰ ਆ।
ਜੀ ਬਿਲਕੁਲ ਬਿਲਕੁਲ। ਤੇਜ ਜੀ ਕਹਿ ਰਹੇ ਨੇ ਕਿ ਇਸ ਮਾਮਲੇ 'ਚ ਕਿਸੇ ਨਿੱਕੇ ਮੋਟੇ ਜਿਹੜੇ ਮੁਲਾਜ਼ਮ ਛੋਟੇ ਹੁੰਦੇ ਆ, ਕਹਿੰਦੇ ਉਹਨਾਂ ਦੀ ਬਲੀ ਇਹਨਾਂ ਨੇ ਦੇ ਦੇਣੀ ਹੈ। ਬਿਲਕੁਲ, ਬਲੀ ਇਹਨਾਂ ਨੇ ਕਿਸੇ ਨਾ ਕਿਸੇ ਦੀ ਦੇ ਕੇ ਫਿਰ ਕਿਸੇ ਦੇ ਮੋਢੇ 'ਤੇ ਧਰ ਕੇ ਹੀ ਬਾਹਰ ਨਿਕਲਣਾ, ਫਿਰ ਕੋਈ ਨਾ ਕੋਈ ਬਹਾਨਾ ਤੇ ਲੱਭਣਾ ਹੀ ਹੈ।